ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਇੱਕ ਆਪਣੇ ਇੰਸਟਾਗ੍ਰਾਮ ਅਕਾਊਂਟ ਨੂੰ ਵੀ ਫੋਲੋ ਕਰ ਲਓ ਜੀ, Brar Dairy farm Moga ਦੇ ਨਾਮ ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹੇ ਮੋਗੇ ਦੀ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਆਪਣੇ ਚੈਨਲ ਤੇ ਬਹੁਤ ਵੀਡੀਓ ਬਾਈ ਦੀਆਂ ਅਪਲੋਡ ਨੇ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ ਬਾਈ ਜੀ। ਨਾਮ ਅਮਨਦੀਪ ਸਿੰਘ, ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਆਪਾਂ ਪਹਿਲਾ ਵੀਡੀਓ ਪੰਜ ਸੇਲ ਹੋ ਗਏ ਸੀ ਪਸ਼ੂ ਦੇ?
ਹਾਂਜੀ ਬਾਈ ਜੀ, ਹੋ ਗਏ ਸੀ।
ਠੀਕ ਆ ਜੀ, ਅੱਜ ਦੋ animal sale ਆ। ਇੱਕ ਨੰਬਰ ਤੋਂ ਸ਼ੁਰੂ ਕਰਦੇ, ਝੋਟੀ ਦੀ ਕੀ ਡਿਟੇਲ ਆ ਜੀ?
ਇਹ ਬਾਈ ਜੀ ਪਹਿਲਾ ਸੂਆ ਸੂਈ ਵੀ ਆ, ਦਸ ਤੋਂ ਬਾਰਾਂ ਦਿਨ ਸੂਈ ਨੂੰ ਹੋ ਗਏ।
ਠੀਕ ਹੈ ਜੀ। ਠੀਕ ਆ, ਬੱਚਾ ਜੀ ਮਗਰ ਕਿਹੜੀ?
ਇਹਦੇ ਮਗਰ ਕੱਟੀ ਬਹੁਤ ਚੰਗੀ ਆ, ਆ ਵੀ ਬੈਠੀ ਜਿਹੜੀ।
ਕੱਟੀ ਤੁਸੀਂ ਦੇਖ ਸਕਦੇ ਹੋ, ਸੋਹਣੀ ਕੱਟੀ ਆ ਜੀ। ਸਿਰਫ ਪੂਛ 'ਚ ਚਿੱਟੋ ਆ, ਬਾਕੀ ਸਾਰੀ ਬਲੈਕ ਆ ਜੀ। ਫੇਸ ਕੁਆਲਿਟੀ ਸੋਹਣੀ। ਕਿੰਨਾ ਦੁੱਧ ਜਾਂ ਬੋਲਾ ਤਿਆਰ ਆ ਜੀ ਇਸ ਵਕਤ?
ਦੁੱਧ ਮੰਨ ਲਾ ਬਈ ਆਪਾਂ ਨੌ ਕਿਲੋ ਚੋ ਲੈਨੇ ਬੱਚੇ ਨੂੰ ਛੱਡ ਕੇ, ਮੰਨ ਲਾ ਵੀ ਸਣੇ ਬੱਚੇ ਦਸ ਮੰਨ ਲਏ, ਕੋਈ ਗਿਆਰਾਂ ਮੰਨ ਲਏ।
ਠੀਕ ਆ ਜੀ।
ਹਾਂਜੀ, ਇਕੱਲੇ ਹਜੇ ਮੰਨ ਲਾ ਵੀ ਦਾਣਾ ਪਾਏ, ਹਜੇ ਕੋਈ ਲੇਟੀ ਨਹੀਂ ਪਾਈ ਇਹਨੂੰ, ਕੋਈ ਕਾੜਾ ਨਹੀਂ ਦਿੱਤਾ, ਅੱਜ ਦਿੱਤਾ ਇਹਨੂੰ ਕਾੜਾ ਪਹਿਲੇ ਦਿਨ।
ਠੀਕ ਆ ਜੀ।
ਹਾਂਜੀ ਬਈ, ਦੁੱਧ ਝੋਟੀ ਬਾਰਾਂ ਕਿਲੋ ਚਵਾਊਗੀ ਬੱਚੇ ਨੂੰ ਛੱਡ ਕੇ।
ਠੀਕ ਆ, ਕਿੰਨਵੇਂ ਸੂਏ ਸੂਈ ਹੈ ਜੀ?
ਇਹ ਪਹਿਲਣੀ ਆ ਬਈ।
ਪਹਿਲਣੀ ਹੈ। ਠੀਕ, ਦੰਦੋ ਜੀ?
ਹਾਂਜੀ, ਦੰਦੋਂ ਦੇ ਚਾਰ ਦੰਦ ਹੋ ਬਈ, ਆਪਾਂ ਯਾਰ ਵੇਖੇ ਨਹੀਂ, ਆਪਾਂ ਨੂੰ ਇਹ ਬਾਹਲੀ ਨੌਲੇਜ ਨਹੀਂ ਦੰਦਾਂ ਬਾਰੇ।
ਠੀਕ ਆ ਬਈ, ਵੇਖੀ ਨਹੀਂ ਅਜੇ।
ਹਾਂ, ਤੇ ਠੰਡੀ ਸੀਲ ਬਈ ਪੂਰੀ ਆ, ਭਾਵਾਂ ਦੋਵੇਂ ਪਾਸੇ ਬਹਿ ਕੇ ਚੋਲੋ, ਇਹਨੇ ਰਿੰਗਣ ਲੱਗ ਜਾਣਾ ਚਵਾਈ ਦੇ ਟਾਈਮ ਤੇ।
ਠੀਕ ਆ ਜੀ। ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ।
ਹਾਂ,
ਟੌਪ ਬਰੀਡਡ ਪਹਿਲਣ ਝੋਟੀ ਆ ਜੀ ਬਾਈ ਦੀ, ਮਗਰ ਸੋਹਣੀ ਕੱਟੀ ਆ। ਤਕਰੀਬਨ ਦਸ ਕੁ ਦਿਨ ਹੋ ਗਏ ਦਸ ਦਾ ਕੇ ਸੂਈ ਨੂੰ। ਇਸ ਵਕਤ ਦਸ ਤੋਂ ਗਿਆਰਾਂ ਕਿਲੋ ਨੈਟ ਤਿਆਰ ਆ ਜੀ। ਕੱਟੀ ਨੂੰ ਚੰਘਾ ਕੇ ਬਾਈ ਕਹਿੰਦਾ ਆਪਾਂ ਨੌ ਕਿਲੋ ਦੁੱਧ ਚੋਨੇ ਆ ਜੀ। ਬਾਕੀ ਫੇਸ ਕੁਆਲਿਟੀ ਝੋਟੀ ਦੀ ਬਹੁਤ ਸੋਹਣੀ ਆ। ਹਵਾਨਾ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ, ਬਹੁਤ ਸ਼ਾਨਦਾਰ ਹਵਾਨਾ ਦੇਖ ਸਕਦੇ ਹੋ ਤੁਸੀਂ। ਥਣਾਂ ਦੇ ਸਾਈਜ਼ ਬਹੁਤ ਸੋਹਣੇ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ। ਦੇਖ ਸਕਦੇ, ਥੋੜ੍ਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਹੱਥੀ ਚਵਾਈ ਵਾਲੇ ਥਣ ਗਿੱਠ ਵਾਂਗੂ ਵਿੱਥੀ ਤੇ ਲੱਗੇ ਆ ਜੀ ਚਾਰੇ। ਸੋਹਣੀ ਫੇਸ ਕੁਆਲਿਟੀ, ਸੋਹਣਾ ਕੁੰਡਾ ਸਿੰਗ, ਰੰਗ ਰੂਪ ਦੀ ਸੋਹਣੀ ਆ, ਦੇਖ ਸਕਦੇ ਹੋ ਤੁਸੀਂ। ਫੇਸ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ ਜੀ। ਬਾਕੀ ਜਿੰਨਾ ਦੁੱਧ ਬਾਈ ਨੇ ਦੱਸਿਆ ਤਸੱਲੀ ਤੁਸੀਂ ਆਪ ਕਰਨੀ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ।
ਥਾਂ ਤੋਂ ਇੱਧਰੋਂ ਵਿਖਾ ਦੇ ਬਈ।
ਬੈਕ ਸਾਈਡ ਤੋਂ ਵੀ ਥਣ ਚੈੱਕ ਕਰ ਲਓ ਜੀ, ਸੋਹਣਾ ਥਣ। ਸੀਲ ਸਾਊ ਕਰਮ ਵਾਲੀ ਬਾਈ ਦੱਸਦਾ ਕਿ ਬਹੁਤ ਜ਼ਿਆਦਾ ਜੀ। ਕੀ ਮੁੱਲ ਆ ਜੀ ਇਹਦਾ?
ਮੁੱਲ ਬਈ ਆਪਾਂ ਹੁਣ ਜਮਾਂ ਫਿਕਸ ਜਾਈਏ ਇਹਦਾ ਸਤਾਸੀ ਹਜ਼ਾਰ ਰੁਪਈਆ।
ਠੀਕ ਆ ਜੀ,
ਹਾਂਜੀ,
ਬਾਈ ਕਹਿੰਦਾ ਪ੍ਰਾਈਸ ਇਹਦਾ ਫਿਕਸ ਜਿਹਾ ਹੀ ਆ ਸਤਾਸੀ ਹਜ਼ਾਰ ਰੁਪਈਆ। ਜਿਹੜੇ ਵੀਰ ਨੂੰ ਝੋਟੀ ਪਸੰਦ ਆਉਂਦੀ ਆ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਕਨੈਕਟ ਬਾਈ ਨਾਲ ਕਰ ਸਕਦੇ ਆ।
ਕੱਦ ਕਾਠ ਪੂਰਾ ਬਾਈ।
ਹਾਈਟ ਦੇ ਪੱਖ ਤੋਂ ਬਹੁਤ ਉੱਚੇ ਲੰਮੇ ਕੱਦ ਕਾਠ ਦੀ, ਬਾਕੀ ਤੁਹਾਨੂੰ ਦਿਸ ਹੀ ਰਹੀ ਆ ਜੀ। ਹੈਵੀ ਬੋਡੀ weight ਦੀ ਝੋਟੀ ਆ ਜੀ, ਸੋਹਣੀ ਟੌਪ ਬਰੀਡ ਵਾਲੇ। ਦੋ ਨੰਬਰ ਜੀ। ਇਹ ਗਾਂ ਦੀ ਕੀ ਡਿਟੇਲ ਆ ਜੀ?
ਇਹ ਬਾਈ ਚੌਥਾ ਸੂਆ ਸੂਈ ਹੋਣੀ ਆ।
ਠੀਕ ਆ ਜੀ,
ਹਾਂਜੀ, ਆਪਾਂ ਤਾਂ ਲਿਆਂਦੀ ਆ ਗਾਂ, ਤੇ ਸੂਈ ਨੂੰ ਤਾਂ ਹੁਣ ਪਤਾ ਨਹੀਂ ਅੱਠ ਮਹੀਨੇ ਹੋ ਗਏ, ਹੁਣ ਦਸ ਹੋ ਗਏ ਹੁਣ, ਹਨਾ।
ਠੀਕ ਆ ਜੀ, ਠੀਕ ਆ ਜੀ।
ਹੁਣ ਗਾਂ ਇਹ ਮੰਨ ਲਾ ਹੀਟ ਦੇ ਵਿੱਚ ਆ ਬਾਈ।
ਇਸ ਵਕਤ ਹੀ ਤੇ ਏ ਆਈ ਕਰਾਈ ਆਪਾਂ ਜੀ?
ਹਾਂ, ਤੇ ਨਹੀਂ ਕਰਾਈ ਨਹੀਂ ਬਾਈ ਯਾਰ ਆਪਾਂ।
ਠੀਕ ਆ ਜੀ,
ਅੱਠ ਕਿਲੋ ਦੁੱਧ ਆਪਾਂ ਜੋਖ ਕੇ ਦੇ ਦਿਆਂਗੇ, ਕੋਈ ਵੀ ਆਵੇ ਭੈਣ ਭਰਾ।
ਠੀਕ ਆ ਜੀ ਬਾਈ।
ਹਾਂਜੀ, ਚਵਾਈ ਚੁਈ ਬਾਹਲੀ ਚੰਗੀ ਆ ਬਾਈ।
ਠੀਕ ਆ। ਬਾਈ ਕਹਿੰਦਾ ਚੌਥੇ ਸੂਏ ਮਾਲਕਾਂ ਨੇ ਦੱਸਿਆ ਕਿ ਸੂਈ ਹੋਈ ਆ। ਸੂਏ ਦਾ ਆਪਾਂ ਕਹਿ ਨਹੀਂ ਸਕਦੇ ਬਈ ਕਿੰਨਾ ਟਾਈਮ ਹੋ ਗਿਆ, ਕਿਉਂਕਿ ਆਪਣੀ ਲਿਆਂਦੀ ਹੋਈ ਆ। ਅੱਠ ਕਿਲੋ ਨੈਟ ਕੰਡੇ ਵਾਲਾ ਤਿਆਰ ਆ ਦੁੱਧ, ਜਿਹਦੀ ਬਾਈ ਗਾਰੰਟੀ ਲੈਂਦੇ ਆ। ਤਸੱਲੀ ਤੁਸੀਂ ਆਪ ਕਰਨੀ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦੇ ਜੀ, ਨਿਖੜਵੇਂ ਚਾਰੇ ਥਣ ਸੋਹਣੇ ਸਾਈਜ਼ ਦੇ, ਚਵਾਈ ਇੱਕ ਨੰਬਰ ਆ ਤੇ ਸੀਲ ਸਾਊ ਬਾਈ ਦੱਸਦਾ ਕਿ ਪੂਰੀ ਆ। ਇੱਧਰਲੀ ਸਾਈਡ ਤੋਂ ਵੀ ਥਣ ਦਿਖਾ ਦਿੰਦਾ ਜੀ ਤੁਹਾਨੂੰ। ਕੀ ਮੁੱਲ ਆ ਜੀ ਇਹਦਾ?
ਇਹ ਤੇਰਾਂ ਹਜ਼ਾਰ ਰੁਪਏ ਦੀ ਗਾਂ ਦੇ ਦਿਆਂਗੇ ਬਾਈ ਆਪਾਂ।
ਠੀਕ ਆ ਜੀ, ਮੁੱਲ ਬਾਈ ਨੇ ਛੋਟਾ ਜਿਹਾ ਹੀ ਕੀਤਾ ਗਾ, ਤੇਰਾਂ ਹਜ਼ਾਰ ਰੁਪਈਆ। ਜਿਹੜੇ ਵੀ ਉਹਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਕਨੈ।
ਪੂਰੀ ਠੰਡੀ ਸੀਲ ਆ ਬਾਈ, ਵੀ ਐ ਨਹੀਂ ਹਨਾ, ਅਸੀਂ ਤਾਂ ਬਿਨਾਂ ਨਿਆਣੇ ਤੋਂ ਚੋ ਲੈਂਦੇ, ਤੇ ਝੋਟੀ ਵੀ ਆਪਣੀ ਪੂਰੀ ਠੰਡੀ ਸੀਲ ਆ।
ਠੀਕ ਆ ਜੀ।
ਹਾਂਜੀ।
ਠੰਡੀ ਸੀਲ ਦੀ ਬਾਈ ਕਹਿੰਦਾ ਫੁੱਲ ਆ, ਝੋਟੀ ਵੀ ਆਪਣੀ ਠੰਡੀ ਸੀਲ ਆ ਤੇ ਗਾਂ ਵੀ ਪੂਰੀ ਠੰਡੀ ਸੀਲ ਆ। ਬਾਕੀ ਤਸੱਲੀ ਤੁਸੀਂ ਆ ਕੇ ਇੱਥੇ ਕਰ ਸਕਦੇ ਹੋ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਕਨੈਕਟ ਬਾਈ ਨਾਲ ਕਰ ਸਕਦੇ ਹੋ। ਧੰਨਵਾਦ ਜੀ।